ਭਾਰਤ ਵਿੱਚ ਜਾਤ ਪਾਤ ਦਾ ਕੋਹੜ ਜਿੱਥੇ ਇਨਸਾਨੀਅਤ ਨੂੰ ਬੁਰੀ ਤਰ੍ਹਾਂ ਨਿਗਲ ਚੁੱਕਾ ਹੈ, ਉੱਥੇ ਜਾਤ ਬਰਾਦਰੀ ਤੋਂ ਬਾਹਰ ਕਰਵਾਇਆ ਵਿਆਹ ਵੀ ਜ਼ਿਆਦਾ ਦੇਰ ਟਿਕਦਾ ਦਿਖਾਈ ਨਹੀਂ ਦਿੰਦਾ। ਵਿਆਹ ਕਰਾਉਣ ਤੋਂ ਬਾਅਦ ਅੱਜ ਵੀ ਕੁੜੀਆਂ ਥਾਂ ਥਾਂ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹਨ। ਇਹੋ ਜਿਹੀ ਘਟਨਾ ਵਾਪਰੀ ਹੈ ਥਾਣਾ ਹਰਿਆਣਾ ਅਧੀਨ ਆਉਂਦੇ ਪਿੰਡ ਕੈਲੋਂ ਵਿਖੇ। ਨਵਦੀਪ ਕੌਰ ਨਾਮ ਲੜਕੀ ਨੇ ਆਪਣੇ ਵਿਆਹ ਸਿੱਖ ਰੀਤੀ ਰਿਵਾਜਾਂ ਅਨੁਸਾਰ ਸਿਮਰਜੀਤ ਸਿੰਘ ਸਾਬੀ ਨਾਲ ਕਰਵਾਇਆ ਸੀ, ਪਰ ਵਿਆਹ ਵਾਲੇ ਦਿਨ ਤੋਂ ਹੀ ਨਵਦੀਪ ਕੌਰ ਆਪਣੇ ਮਾਪਿਆਂ ਦੇ ਹੀ ਰਹਿੰਦੀ ਹੈ। ਨਵਦੀਪ ਕੌਰ ਦਾ ਕਹਿਣਾ ਹੈ ਕਿ ਜਦੋਂ ਵੀ ਉਹ ਆਪਣੇ ਸਹੁਰਾ ਪਰਿਵਾਰ ਦੇ ਘਰ ਜਾਂਦੀ ਹੈ ਤਾਂ ਉਸ ਦੇ ਪਿੱਛੇ ਪਿਟਬੁਲ ਕੁੱਤਾ ਛੱਡ ਦਿੱਤਾ ਜਾਂਦਾ ਹੈ, ਜਿਸ ਦੇ ਸੰਬੰਧ ਵਿੱਚ ਉਸਨੇ ਕਈ ਵਾਰ ਥਾਣਾ ਹਰਿਆਣਾ ਦੀ ਪੁਲਿਸ ਨੂੰ ਵੀ ਸੂਚਿਤ ਕੀਤਾ ਹੈ, ਪਰ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰਦੀ। ਇਸ ਸੰਬੰਧੀ ਉਸਨੇ hoshiarpur ਦੇ ਜ਼ਿਲ੍ਹਾ ਪੁਲਿਸ ਮੁਖੀ ਤੋਂ ਲਿਖਤੀ ਸ਼ਿਕਾਇਤ ਵੀ ਕੀਤੀ ਤੇ ਇਨਸਾਫ ਦੀ ਮੰਗ ਕੀਤੀ ਹੈ। ਆਓ ਦੇਖਦੇ ਹਾਂ BBC International Radio ਤੋਂ ਇੰਦਰਜੀਤ ਸਿੰਘ ਹੀਰਾ ਦੀ ਰਿਪੋਰਟ।
ਹਾਂਜੀ, ਕੀ ਨਾਮ ਆ ਤੁਹਾਡਾ?
ਨਵਦੀਪ ਕੌਰ।
ਕਿਹੜਾ ਪਿੰਡ ਆ ਤੁਹਾਡਾ?
ਕੈਲੋਂ।
ਤੁਹਾਡੇ ਹਸਬੰਡ ਦਾ ਕੀ ਨਾਮ ਹੈ?
ਸਿਮਰਜੀਤ ਸਿੰਘ ਸਾਬੀ।
ਕੀ ਚੱਕਰ ਪਿਆ ਤੁਹਾਡਾ?
ਚੱਕਰ ਇਹ ਪਿਆ ਜੀ, ਮਤਲਬ ਮੇਰਾ 18 ਜਨਵਰੀ 2018 ਨੂੰ ਮੈਰਿਜ ਹੋਈ ਸੀਗੀ। ਉਸ ਤੋਂ ਬਾਅਦ ਮੈਨੂੰ ਮਤਲਬ ਮੈਰਿਜ ਕਰਵਾ ਕੇ ਤਾਂ ਮੈਨੂੰ ਕਿਤੇ ਬਾਹਰ ਛੱਡ ਆਏ। ਤਾਂ ਉਸ ਦਿਨ ਕਹਿੰਦੇ ਵੀ ਤੂੰ ਇੱਥੇ ਕਿਰਾਏ ਤੇ ਰਹਿ, ਵੀ ਮਤਲਬ ਸਾਡੀ ਭੂਆ ਬਾਹਰੋਂ ਆਉਣ ਵਾਲੀ ਆ, ਅਸੀਂ ਲੈਣ ਦੇਣ ਕਰਨੇ ਆ, ਵੀ ਮਤਲਬ ਜਦੋਂ ਸਾਡੀ ਭੂਆ ਮਾਸੀ ਵੀ ਤਾਂ ਭੂਆ ਬਾਹਰੋਂ ਆ ਗਈਆਂ ਤੇ ਤੈਨੂੰ ਅਸੀਂ ਫੇਰ ਨਾ ਰੀਤੀ ਰਿਵਾਜਾਂ ਦੇ ਨਾਲ ਸੂਰਜ ਪੈਲਸ ਵਿੱਚੋਂ ਪਾਰਟੀ ਕਰਕੇ ਲੈ ਕੇ ਜਾਵਾਂਗੇ। ਉਸ ਵੇਲੇ ਮੈਂ ਡਿਪਰੈਸ਼ਨ ਵਿੱਚ ਸੀਗੀ, ਤਾਂ ਉਸ ਵੇਲੇ ਮੈਨੂੰ ਕੁਛ ਨਹੀਂ ਸੁੱਝਦਾ। ਫਿਰ ਜਿੱਦਾਂ ਮੈਨੂੰ ਇਹ ਕਿਰਾਏ ਤੇ ਛੱਡ ਕੇ ਆਪ ਫਿਰ ਆਪ ਆਪਣੇ ਵਾਪਸ ਘਰ ਚਲ ਗਿਆ। ਉਸ ਤੋਂ ਬਾਅਦ ਮਤਲਬ ਕਿਰਾਏ ਦੇ ਉੱਤੇ ਮੈਨੂੰ ਮਤਲਬ ਲੈ ਕੇ ਮਕਾਨ ਪਹਿਲਾਂ ਰੱਖਦਾ ਸੀਗਾ, ਫਿਰ ਮੁੜ ਕੇ ਰਾਤ ਨੂੰ ਕਹਿਣਾ ਵੀ ਕਿਰਾਇਆ ਹੋਇਆ ਤਾਂ ਦੇ ਨਹੀਂ ਹੋਇਆ। ਮੁੜ ਕੇ ਮੈਨੂੰ ਰਾਤ ਨੂੰ ਆਪਣੇ ਘਰ ਲੈ ਜਾਂਦਾ ਸੀਗਾ ਤੇ ਸਵੇਰੇ 3 ਵਜੇ ਤੜਕੇ ਕਦੀ ਕਿਸੇ ਦੀ ਮੋਟਰ ਤੇ, ਕਦੀ ਕਿਸੇ ਦੇ ਖੇਤਾਂ ਤੇ, ਕਿਸੇ ਕਿਤੇ ਬੰਜਰ ਮਕਾਨ ਤੇ ਮੈਨੂੰ ਛੱਡ ਆਉਂਦਾ ਸੀਗਾ। ਵੀ ਕਹਿੰਦਾ ਵੀ ਲੋਕਾਂ ਨੂੰ ਪਤਾ ਨਾ ਲੱਗ ਜਾਵੇ ਸਾਡੀ ਮੈਰਿਜ ਹੋਈ ਆ ਤੇ ਅਸੀਂ ਲੋਕਾਂ 'ਚ ਸ਼ੋਅ ਨਹੀਂ ਕਰਨਾ। ਮਤਲਬ ਇਹਨਾਂ ਨੇ ਮੈਨੂੰ ਰੋਟੀ ਤੋਂ ਵੀ ਭੁੱਖੇ ਮਾਰਿਆ ਕਈ ਕਈ ਦਿਨ। ਜਦੋਂ ਮੈਂ ਇਹਨਾਂ ਦੇ ਘਰ ਆਉਂਦੀ ਸੀਗੀ ਤੇ ਮੇਰੇ ਪਿੱਛੇ ਪੈਟਬਲ ਕੁੱਤਾ ਲਾ ਦਿੰਦੇ ਸੀਗੇ, ਤਾਂ ਮੈਂ ਘਰ ਅੰਦਰ ਵੜਨ ਦੀ ਕੋਸ਼ਿਸ਼ ਕਰਦੀ, ਮੈਨੂੰ ਕੁੱਟਮਾਰ ਕਰਦੇ ਸੀ, ਕਹਿੰਦੇ ਲੈ ਕੁੱਤਾ ਛੱਡ ਦਿੱਤਾ, ਆ ਹੁਣ। ਤੇ ਮੇਰਾ ਨਾ ਤਾਂ ਕੋਈ ਪਿੰਡ ਦਾ ਕੋਈ ਸਾਥ ਦਿੰਦਾ ਆ, ਨਾ ਤਾਂ ਉੱਥੇ ਇਹਨਾਂ ਦੀ ਇਹ ਗੱਲ ਮੰਨਦੇ ਆ, ਤਾਂ ਨਾ ਹੀ ਮੈਨੂੰ ਘਰ ਦੇ ਅੰਦਰ ਵਾੜਦੇ ਆ।
ਤੁਸੀਂ ਕਦੀ ਥਾਣੇ, ਪੁਲਿਸ ਥਾਣੇ ਕੰਪਲੇਂਟ ਨਹੀਂ ਕੀਤੀ?
ਕੰਪਲੇਂਟ ਕੀਤੀ ਆ, ਪੰਜ ਕੰਪਲੇਂਟਾਂ ਗਈਆਂ ਆ, ਤਿੰਨ ਕਾਪੀਆਂ ਮੇਰੇ ਕੋਲ ਪਈਆਂ ਆ।
ਕਿਹੜੇ ਥਾਣੇ ਕੀਤੀਆਂ?
ਹਰਿਆਣਾ ਥਾਣਾ।
ਅੱਛਾ ਜੀ, ਤੇ ਉਹਦੀ ਸੁਣਵਾਈ ਨਹੀਂ ਹੋਈ ਕੋਈ?
ਨਹੀਂ ਜੀ, ਸੁਣਵਾਈ ਨਹੀਂ ਹੋਈ। ਕਹਿੰਦੇ ਤੁਹਾਡਾ ਹਸਬੈਂਡ ਵਾਈਫ ਦਾ ਮਾਮਲਾ ਆ, ਤੁਸੀਂ ਬਹਿ ਕੇ ਸੁਲਝਾ ਲਓ।
ਠੀਕ ਹੈ। ਤੇ ਕਦੀ ਪਿੰਡ ਦੇ ਉਹਨਾਂ ਦੇ ਆਪਣੇ ਸਹੁਰਾ ਸਾਹਿਬ ਦੇ ਸਰਪੰਚ ਸਾਹਿਬ ਨੂੰ ਕਦੀ ਮਿਲੇ ਇਸ ਮੁੱਦੇ ਤੇ ਤੁਸੀਂ?
ਹਾਂਜੀ, ਮਿਲੇ ਆ ਜੀ, ਫੋਨ ਵੀ ਕਈ ਵਾਰ ਕੀਤੇ ਆ, ਦੋ ਤਿੰਨ ਵਾਰ ਉਹਨਾਂ ਦੇ ਘਰ ਗਏ ਆ ਜੀ।
ਤੇ ਉਹ ਕੀ ਕਹਿੰਦੇ ਫਿਰ ਤੁਹਾਨੂੰ?
ਉਹ ਕਹਿੰਦੇ ਆ ਵੀ ਕੋਈ ਨਹੀਂ, ਬਹਿ ਕੇ ਗੱਲ ਕਰ ਲਓ, ਬਹਿ ਕੇ ਗੱਲ ਕਰ ਲਓ। ਫਿਰ ਕਾਫੀ ਦਿਨ ਅਸੀਂ ਉਹਨਾਂ ਨੂੰ ਉਡੀਕਦੇ ਰਹਿੰਦੇ, ਸਾਡੇ ਫੋਨ ਤੇ ਫੋਨ ਨਹੀਂ ਸੀ ਆਉਂਦਾ। ਫਿਰ ਮੈਂ ਇਹਦੇ ਪਿੱਛੇ ਰਾਤ ਰਾਤ ਨੂੰ ਅੱਧੀ ਅੱਧੀ ਰਾਤ ਤੱਕ ਮੈਂ ਜਾਣਾ ਵੀ ਮੈਨੂੰ ਦੱਸੋ, ਘਰ ਵਾੜੋ ਮੈਨੂੰ, ਉਹਨਾਂ ਦੇ ਘਰ ਵਾੜੋ, ਲੈ ਕੇ ਜਾਓ ਮੈਨੂੰ। ਤਾਂ ਫਿਰ ਮਤਲਬ ਕਹਿੰਦੇ ਵੀ ਅਸੀਂ ਪੁੱਛਾਂਗੇ ਕਹਿੰਦੇ। ਮਤਲਬ ਫਿਰ ਸਰਪੰਚ ਨੂੰ ਕਾਲ ਕੀਤੀ, ਉਹ ਕਹਿੰਦੇ ਵੀ ਉਹਦੀ ਮਾਂ ਨੇ ਨਹੀਂ ਤੁਹਾਨੂੰ ਘਰ ਵਾੜਨਾ। ਸਰਪੰਚ ਸਾਹਿਬ ਨੇ ਇੰਨੀ ਗੱਲ ਕਹੀ ਜੀ ਮੈਨੂੰ। ਤੇ ਫਿਰ
ਤੁਸੀਂ ਕਦੀ ਉੱਚ ਅਧਿਕਾਰੀਆਂ ਤੋਂ ਜਾਂ ਐਸਐਸਪੀ ਸਾਹਿਬ ਨੂੰ ਨਹੀਂ ਕਦੀ ਮਿਲੇ ਇਸ ਮੁੱਦੇ ਤੇ?
ਮਿਲੇ ਜੀ, ਐਸਐਸਪੀ ਦੇ ਸਾਹਿਬ ਦੇ ਵੀ ਐਪਲੀਕੇਸ਼ਨ ਦਿੱਤੀ ਹੈ, ਡੀਐਸਪੀ ਸਾਹਿਬ ਦੇ।
ਜਾਣੀ ਕਾਫੀ ਥਾਂ ਗਏ ਆ, ਸਾਨੂੰ ਇਨਸਾਫ ਨਹੀਂ ਮਿਲਿਆ ਜੀ ਮੈਨੂੰ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਮੈਂ ਇਹੀ ਮੰਗ ਕਰਦੀ ਆ, ਮੈਨੂੰ ਇਹਨਾਂ ਦੇ ਘਰ ਵਾੜਿਆ ਜਾਵੇ, ਮੈਨੂੰ ਉੱਥੇ ਵਸਾਇਆ ਜਾਵੇ, ਜਿੱਦਾਂ ਬਾਕੀ ਲੋਕਾਂ ਦੀਆਂ ਨੂੰਹਾਂ ਧੀਆਂ ਰਹਿੰਦੀਆਂ ਇੱਜ਼ਤ ਮਾਣ ਦੇ ਨਾਲ, ਮੈਨੂੰ ਇਹ ਆਪਣੀ ਘਰ ਇੱਜ਼ਤ ਮਾਣ ਦੇ ਨਾਲ ਰੱਖਣ ਨੂੰਹ ਬਣਾ ਕੇ। ਤੇ ਮੈਨੂੰ ਮਤਲਬ ਲੜਾਈ ਝਗੜੇ ਤੋਂ ਇਹਨਾਂ ਤੋਂ ਖਤਰਾ ਆ ਜੀ। ਤੇ ਜਦੋਂ ਮੈਂ ਇਹਨਾਂ ਦੇ ਘਰ ਜਾਂਦੀ ਆ, ਮੈਨੂੰ ਕਹਿੰਦੇ ਵੀ ਆਪਣਾ ਮਤਲਬ ਜਿੰਨੀ ਵੀ ਤੇਰੀ ਕੋਈ ਪ੍ਰਾਪਰਟੀ ਹੈਗੀ ਆ, ਸਾਨੂੰ ਵੇਚ ਕੇ ਪੈਸੇ ਦੇ, ਸਾਡਾ ਮਤਲਬ ਕਰਜ਼ਾ ਲਾਹ, ਮਤਲਬ ਤੈਨੂੰ ਫੇਰ ਆਪਾਂ ਅਸੀਂ ਘਰ ਰੱਖਾਂਗੇ। ਬਲੈਰੋ ਗੱਡੀ ਲੈ ਕੇ ਦੇ, ਜਿੰਨੇ ਵੀ ਕਰਜ਼ੇ ਆ ਸਾਡੇ ਘਰ ਵੈ, ਸਾਨੂੰ ਉਹ ਕਰ, ਜੋ ਮੇਰੀ ਮਾਂ ਕਰਦੀ ਆ ਉਹ ਤੂੰ ਕਰ। ਵੀ ਮਤਲਬ ਪਤਾ ਨਹੀਂ ਇਹ ਕਿੰਨੀਆਂ ਕੁੜੀਆਂ ਘਰ ਦੇ ਅੰਦਰ ਵਾੜਦੀ, ਇਹਦੀ ਮਾਂ ਕਿੰਨੀਆਂ ਕੱਢਦੀ ਆ।
ਤੇ ਤੁਹਾਡੇ ਹਸਬੰਡ ਕੀ ਕੰਮ ਕਰਦੇ ਆ?
ਰੇਤਾ ਬਜਰੀ ਦਾ ਕੰਮ ਕਰਦੇ, ਰਾਤ ਨੂੰ ਰੇਤਾ ਭਰਦੇ ਆ ਤੇ ਦਿਨੇ ਬਜਰੀ ਲਿਆਉਂਦੇ ਆ ਜੀ। ਦੋ ਟਰੈਕਟਰ ਆ ਜੀ, ਤਿੰਨ ਟਰਾਲੇ ਆ ਘਰ ਦੇ, 5 ਕਿੱਲੇ ਜ਼ਮੀਨ ਦੇ ਆ ਇਹਨਾਂ ਦੇ, 5-6 ਕਿੱਲੇ, ਤੇ ਮਕਾਨ ਬੜਾ ਵਧੀਆ ਬਣਾਇਆ, ਕੋਠੀ ਸ਼ੈੱਡ। ਹਾਂਜੀ। ਬਾਕੀ ਇਹਨਾਂ ਦੀ ਸਿਸਟਰ ਦੇ ਘਰ ਮੈਂ ਗਈ ਸੀਗੀ, ਮੈਂ ਸਿਸਟਰ ਦੇ ਘਰ ਗਈ ਵੀ ਆਪਣੇ ਭਰਾ ਨੂੰ ਸਮਝਾ ਲਓ ਵੀ।
ਕੀ ਆ ਸਿਸਟਰ ਦਾ ਨਾਮ ਕੀ ਆ?
ਸਿਸਟਰ ਦਾ ਨਾਮ ਬਲਜੀਤ ਕੌਰ ਬਬਲੀ ਹੈ ਜੀ।
ਕਿਹੜੇ ਪਿੰਡੋਂ?
ਇਹ ਹੈਗੀ ਭੁਲਾਣਾ ਪਿੰਡ ਸੀਕਰੀ ਤੋਂ ਜੀ। ਇਹਨਾਂ ਦੇ ਹਸਬੈਂਡ ਦਾ ਨਾਮ ਹੈ ਤਰਨਜੀਤ ਜੀ। ਹਾਂਜੀ। ਤੇ ਸਰ, ਮੈਂ ਇਹਨਾਂ ਦੇ ਘਰ ਗਈ ਸੀਗੀ ਤਾਂ ਮਤਲਬ ਘਰ ਜਾ ਕੇ ਮੈਂ ਇਹਨੂੰ ਕਿਹਾ ਵੀ ਆਪਣੇ ਭਰਾ ਨੂੰ ਸਮਝਾ ਲਓ, ਇੱਕ ਤਾਂ ਮੇਰੇ ਤੋਂ ਪੈਸੇ ਖਾ ਗਿਆ ਸਾਰੇ, ਹੁਣ ਮੈਨੂੰ ਖਰਚਾ ਨਹੀਂ ਦਿੰਦਾ, ਮੈਨੂੰ ਕਿਰਾਏ ਤੇ ਬਾਹਰ ਕਦੀ ਰੱਖਦਾ, ਕਦੀ ਕਿਹੜੇ ਖੇਤ 'ਚ ਵਾੜ ਦਿੰਦਾ, ਕਦੀ ਕਿੱਥੇ। ਤੇ ਰਾਤ ਨੂੰ ਜਦੋਂ ਮੈਂ ਘਰ ਜਾਂਦੀ ਆ, ਧੱਕੇ ਮਾਰ ਕੇ ਕੱਢ ਦਿੰਦੇ ਰਾਤ ਰੱਖ ਕੇ। ਤਾਂ ਮੈਂ ਕਹਿੰਦੀ ਸਾਡੇ ਘਰ ਨਹੀਂ ਆਉਣਾ, ਸਾਡੇ ਜੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਨਾ ਵੀ ਸਾਡੇ ਭਰਾ ਦਾ ਵਿਆਹ ਹੋਇਆ ਆ, ਤਾਂ ਕਹਿੰਦੀ ਵੀ ਮਤਲਬ ਪੰਗਾ ਬਹੁਤ ਵੱਡਾ ਪੈਣਾ ਆ, ਵੀ ਸਾਡੇ ਘਰ ਨਹੀਂ ਤੂੰ ਆਈਂ। ਫਿਰ ਇੱਕ ਸਾਲ ਬਾਅਦ ਉਹੀ ਪੰਗਾ ਪਿਆ ਤੇ ਇੱਕ ਸਾਲ ਬਾਅਦ ਮੈਂ ਇਹਨਾਂ ਦੇ ਪਿੰਡ ਦੇ ਸਰਪੰਚ ਕੋਲ ਗਈ ਜੀ। ਇਹਨਾਂ ਦੇ ਪਿੰਡ ਦੇ ਸਰਪੰਚ ਨੇ ਉਹਨਾਂ ਨੂੰ ਫੋਨ ਕੀਤਾ ਵੀ ਤੁਹਾਡੀ ਭਰਜਾਈ ਆਈ ਆ, ਆ ਕੇ ਗੱਲ ਕਰੋ ਜੀ। ਤੇ ਸਰਪੰਚ ਸਾਹਿਬ ਕਹਿੰਦੇ ਇਦਾਂ ਕਰੋ, ਅਸੀਂ ਤੂੜੀ ਬੰਨ੍ਹਦੇ ਆ, ਸਾਨੂੰ ਥੋੜੇ ਦਿਨਾਂ ਦਾ ਟਾਈਮ ਦਵੋ, ਅਸੀਂ ਤੁਹਾਨੂੰ ਸੱਦਦੇ ਆ। ਤੇ ਸਰਪੰਚ ਨੇ ਸੱਦਿਆ ਨਹੀਂ ਜੀ। ਇਹਦੀ ਮਾਂ ਨੂੰ ਕੁੜੀ ਨੇ ਫੋਨ ਕੀਤਾ ਤੇ ਇਹਨਾਂ ਦੀ ਮਾਂ ਨੇ ਕੁੜੀ ਨੂੰ ਫੋਨ ਕੀਤਾ, ਕਹਿੰਦੇ ਵੀ ਤੁਹਾਡੀ ਇਦਾਂ ਨੂੰਹ, ਕੁੜੀ ਨੇ ਆਪਣੀ ਮਾਂ ਘਰ ਫੋਨ ਕੀਤਾ ਵੀ ਮਤਲਬ ਇਹ ਮੰਮੀ ਮੇਰਾ ਪਿੰਡ ਚ ਆ ਕੇ ਜਲੂਸ ਕੱਢਦੀ ਆ, ਵੀ ਇਹਨੂੰ ਤੁਸੀਂ ਸਮਝਾਓ, ਇਹ ਆਵੇ ਨਾ। ਇਹਨਾਂ ਨੇ ਮੇਰੀ ਮਾਂ ਨੂੰ ਫੋਨ ਕੀਤਾ, ਕਹਿੰਦੇ ਤੁਹਾਡੀ ਕੁੜੀ ਜਿਹੜੀ ਆ ਨਾ, ਸਾਡੇ ਕੁੜੀਆਂ ਦੇ ਘਰ ਜਾ ਕੇ ਕੁੜੀਆਂ ਦੇ ਘਰ ਖਰਾਬ ਕਰਦੀ ਆ, ਉਹਨੂੰ ਸਮਝਾਵੋ ਵੀ ਸਾਡੇ ਕਿਸੇ ਮੁੰਡੇ ਨੂੰ ਕਿਸੇ ਦਾ ਵਿਆਹ ਦਾ ਪਤਾ, ਕਿਸੇ ਨੂੰ ਨਹੀਂ ਵਿਆਹ ਦਾ ਪਤਾ ਹੈਗਾ, ਇਹ ਬੇਇੱਜ਼ਤੀ ਕਰਾਉਂਦੀ ਸਾਡੀ ਤੇ ਸਾਡੇ ਮੁੰਡੇ ਦੀ, ਜੇ ਅਸੀਂ ਤੁਹਾਡੇ ਕੁੜੀਆਂ ਦੇ ਘਰ ਜਾ ਕੇ ਇਦਾਂ ਕਰੀਏ ਫਿਰ। ਤੇ ਜਦੋਂ ਵੀ ਮੈਂ ਜਾਂਦੀ ਆ ਇਹਦੇ ਘਰ ਦੇ ਮੂਹਰੇ, ਦਿਨੇ ਮੈਨੂੰ ਭੁੱਖ ਭੁੱਖ ਲੱਗੀ ਹੁੰਦੀ ਆ, ਨਹਾਉਣਾ ਧੋਣਾ ਹੁੰਦਾ ਆ, ਮੈਨੂੰ ਕਹਿੰਦੀ ਬਾਜ਼ੀਗਰਨੀਏ ਗਸਤੀਏ, ਸਾਡੇ ਘਰ ਮੂਹਰੇ, ਸਾਡੇ ਪਿੰਡ ਦੇ ਵਿੱਚ ਖੇਹ ਖਾਣ ਆਈ, ਤੂੰ ਸਾਡੇ ਪਿੰਡ 'ਚ ਕਿੱਦਾਂ ਵੜੀ? ਮੈਂ ਇਹਨੂੰ ਦਿਨੇ ਇੱਕ ਵਾਰ ਲੈਣ ਗਈ, ਉੱਥੇ ਬੋਲਬਾਣੀ ਹੋਈ, ਇਹਨਾਂ ਨੇ ਮੈਨੂੰ ਕੁੱਟਿਆ ਮਾਰਿਆ ਤੇ ਅੰਦਰੋਂ ਗੇਟ ਲਾ ਲਿਆ ਕੁੱਟਮਾਰ ਕਰਕੇ, ਤੇ ਮੇਰੀ ਮੁੜ ਕੇ ਕੁੱਟਮਾਰ ਕਰਕੇ ਬਾਹਰ ਕੱਢ ਕੇ ਮੇਰੀ ਇਹਨਾਂ ਨੇ ਵੀਡੀਓ ਬਣਾ ਲਈ। ਜਾਣੀ ਮੇਰੇ ਜਾਤ ਪਾਤ ਦੇ ਖਿਲਾਫ ਬਹੁਤ ਮੈਨੂੰ ਮਾਨਸਿਕ ਤੌਰ ਤੇ ਮੈਨੂੰ ਆਤਮ ਹੱਤਿਆ ਕਰਨ ਤੇ ਮਜਬੂਰ ਕਰਦੇ ਆ। ਤੇ ਮੁੰਡਾ ਕਹਿੰਦਾ ਮੇਰੇ ਹੱਥ ਦੇ ਉੱਤੇ ਦੋ ਲਕੀਰਾਂ ਲਿਖੀਆਂ ਆ, ਮੇਰੇ ਦੋ ਮੈਰਿਜ ਹੋਣੀ ਆ, ਮੈਂ ਇੱਕ ਜਨਾਨੀ ਉੱਧਰ ਰੱਖਣੀ ਆ ਕਿਰਾਏ ਤੇ, ਇੱਕ ਜਨਾਨੀ ਘਰ ਰੱਖਣੀ ਆ। ਪੰਡਤ ਨੇ ਦੱਸਿਆ ਮੇਰੇ ਦੋ ਮੈਰਿਜ ਹੋਣੇ ਆ। ਤੇ ਮਾਂ ਇਹਦੀ ਕਹਿੰਦੀ ਅਸੀਂ ਜੱਟੀ ਲੈ ਕੇ ਆਉਣੀ ਆ, ਅਸੀਂ ਨਹੀਂ ਬਾਜੀ ਕਰਨੀ, ਘਰ ਵਾੜਨੀ।